ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਜੁੜੇ ਆ ਨਾਲ ਫੇਸਬੁੱਕ ਤੇ YouTube channel ਦੇ ਨਾਲ। ਸੋ ਦੋਸਤੋ, ਜਿਵੇਂ ਕਿ ਜਗਰਾਓਂ ਸ਼ਹਿਰ ਅਤੇ ਆਸ-ਪਾਸ ਦੇ ਜਿੰਨੇ ਵੀ ਵੀਰ ਆਪਣੇ ਇਸ ਫੈਮਿਲੀ ਦੇ ਨਾਲ ਜੁੜੇ ਹੋਏ ਆ, ਤੁਸੀਂ ਸਾਰੀ ਫੈਮਿਲੀ ਨੂੰ ਜਾਣਦੇ ਹੋ, ਜਿਵੇਂ ਜੱਗੀ ਬਾਈ, ਮੱਕੜ ਸਾਹਿਬ, ਇੱਧਰ ਪਿੰਦਰ ਵੀਰਾ ਤੇ ਇੰਦਰ ਢੋਲਣ ਵੀਰ ਤੇ ਸਰਾਭਾ ਸਾਹਿਬ। ਸੋ ਸਾਰਿਆਂ ਨੂੰ ਤੁਸੀਂ ਜਾਣਦੇ ਹੋ ਦੋਸਤੋ, ਅਹ ਬਹੁਤ ਵੱਡਾ ਫੰਕਸ਼ਨ ਆ ਰਿਹਾ ਵਾ ਆਪਣੇ ਜਗਰਾਓਂ ਸ਼ਹਿਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਜੀ ਢੋਲਣ। ਢੋਲਣ ਦੇ ਵਿੱਚ ਸਾਡਾ ਵੀਰ ਇੰਦਰ ਢੋਲਣ ਆ ਜੀ। ਤੁਹਾਨੂੰ ਪਤਾ ਹੀ ਆ ਵੀ ਇਹ ਬਹੁਤ ਲੰਮੇ ਸਮੇਂ ਤੋਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਅਲੱਗ-ਅਲੱਗ ਕਸਬਿਆਂ ਦੇ ਵਿੱਚ ਖੂਨਦਾਨ ਕੈਂਪ ਲਗਾ ਕੇ ਲੱਖਾਂ ਹੀ ਜ਼ਿੰਦਗੀਆਂ ਜਿਹੜੀਆਂ ਹੈਗੀਆਂ ਵਾ, ਉਹਨਾਂ ਨੂੰ ਬਚਾ ਚੁੱਕੇ ਆ। ਸੋ ਪੂਰੀ ਟੀਮ ਰਲ ਕੇ ਕੰਮ ਕਰਦੀ ਹੈ ਜੀ। ਸੋ ਸਭ ਤੋਂ ਵੱਡੀ ਸਾਡੀ ਖੁਸ਼ੀ ਦੀ ਗੱਲ ਇਹ ਆ ਵੀ ਸਾਡੀ ਭਤੀਜੀ ਜਿਹੜੀ ਜਿੰਦ ਕੌਰ ਜੀ, ਸੋ ਉਹਨਾਂ ਦੀ ਲੋਹੜੀ ਫੰਕਸ਼ਨ ਆ ਜੀ। ਲੋਹੜੀ ਫੰਕਸ਼ਨ ਚਾਰ ਜਨਵਰੀ ਨੂੰ ਆ ਰਿਹਾ ਜੀ ਤੇ ਲੋਹੜੀ ਫੰਕਸ਼ਨ ਉੱਤੇ ਇੱਕ ਵੱਡਾ ਕੈਂਪ ਆਰਗੇਨਾਈਜ਼ ਕਰਦੇ ਆ ਵੀਰ ਇੰਦਰ ਢੋਲਣ ਤੇ ਉਹਨਾਂ ਦੀ ਪੂਰੀ ਟੀਮ। ਸੋ ਜਿੰਨੇ ਵੀ ਸਾਡੇ ਨਾਲ ਫੇਸਬੁੱਕ ਪਰਿਵਾਰ ਦੇ ਨਾਲ ਜੁੜੇ ਹੋਏ ਆ, ਕਿਸੇ ਵੀ ਚੈਨਲ ਦੇ ਮਾਧਿਅਮ ਰਾਹੀਂ ਕਿਸੇ ਕੋਲ ਵੀ ਵੀਡੀਓ ਜਾਂਦੀ ਹੈ, ਸਭ ਤੋਂ ਪਹਿਲਾਂ ਸਾਡੀ ਰਿਕੁਐਸਟ ਆ ਵੀ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਵੀ ਖੂਨਦਾਨ ਜਿਹੜਾ ਹੈਗਾ ਵਾ, ਇਹ ਮਹਾਨ ਦਾਨ ਆ। ਇਹ ਸਿਰਫ ਅਹ, ਮਨੁੱਖਾਂ ਦੁਆਰਾ ਹੀ ਬਣਾਇਆ ਜਾ ਸਕਦਾ ਵਾ, ਹੋਰ ਕਿਸੇ ਤਰੀਕੇ ਨਾਲ ਨਹੀਂ ਬਣਾਇਆ ਜਾ ਸਕਦਾ ਵਾ। ਨਾ ਕੋਈ ਮਸ਼ੀਨ ਪੈਦਾ ਕਰ ਸਕਦੀ ਆ, ਨਾ ਹੀ ਇਹ ਆਪਾਂ ਕਿਸੇ ਹੋਰ ਚੀ- ਚੀਜ਼ ਤੋਂ ਲੈ ਸਕਦੇ ਆ। ਸੋ ਵੱਡਾ ਕੈਂਪ ਆ ਜੀ, ਖੂਨਦਾਨ ਕੈਂਪ, ਚਾਰ ਜਨਵਰੀ ਦਿਨ ਐਤਵਾਰ ਵਾਲੇ ਦਿਨ। ਸਭ ਤੋਂ ਪਹਿਲਾਂ ਅਹ, ਸ਼ਹਿਰ ਪਾਠ ਸਾਹਿਬ ਜਿਹੜੇ ਅਹ, ਜਿਹੜੇ ਭੋਗ ਪੈਣਗੇ, ਉਸ ਤੋਂ ਬਾਅਦ ਚ ਵੱਡਾ ਖੂਨਦਾਨ ਕੈਂਪ ਹਰ ਇੱਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਗਾਇਆ ਜਾ ਰਿਹਾ ਵਾ। ਸੋ ਸਾਡੀ ਪੂਰੀ ਟੀਮ ਇਨਵਾਈਟ ਕਰਨ ਆਈ ਆ। ਸੋ ਅਸੀਂ ਤਾਂ ਚਲੋ ਵੈਸੇ ਵੀ ਵੀਰ ਹੋਣਾ ਦਾ ਹਮੇਸ਼ਾ ਨਾਲ ਹੀ ਆ, ਆਪਾਂ ਨੂੰ ਇਨਵਾਈਟ ਦੀ ਵੀ ਲੋੜ ਨਹੀਂ, ਅਸੀਂ ਤਾਂ ਹਮੇਸ਼ਾ ਹੀ ਵੱਧ ਚੜ ਕੇ ਆਪਦਾ ਯੋਗਦਾਨ ਪਾਉਂਦੇ ਹੁੰਦੇ ਆ। ਸੋ ਵੀਰ ਇੰਦਰ ਢੋਲਣ ਤੇ ਮੱਕੜ ਵੀਰ ਤੇ ਪਿੰਦਰ ਤੇ ਜੱਗੀ ਬਾਈ ਸਾਡੇ ਐਮਸੀ ਸਾਹਿਬ, ਇਹ ਵੀ ਖੜੇ ਆ। ਸੋ ਸਾਰਿਆਂ ਵੱਲੋਂ ਹੀ, ਸਾਡੇ ਵੱਲੋਂ ਅ, ਸਾਰਿਆਂ ਨੂੰ, ਜਗਰਾਓਂ ਸ਼ਹਿਰ ਦੇ ਆਸ-ਪਾਸ ਦੇ ਜਿੰਨੇ ਵੀ ਕਸਬੇ ਵਾਲੇ ਵੀਰ ਆ, ਸਾਰਿਆਂ ਨੂੰ ਇੱਕ ਰਿਕੁਐਸਟ ਆ ਵੀ ਸਭ ਤੋਂ ਵੱਧ ਨੌਜਵਾਨਾਂ ਨੂੰ ਇਹ ਰਿਕੁਐਸਟ ਆ ਵੀ ਸਭ ਤੋਂ ਵੱਡੀ ਹਾਜ਼ਰੀ ਲੱਗਣੀ ਚਾਹੀਦੀ ਹੈ ਇਸ ਕੈਂਪ ਦੇ ਵਿੱਚ। ਵੱਡੀ ਹਾਜ਼ਰੀ ਦੇ ਨਾਲ ਨਾਲ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰਨੀ ਚਾਹੀਦੀ ਆ। ਸੋ ਸਾਡਾ ਫਰਜ਼ ਆ। ਸੋ ਮੇਰੇ ਵੱਲੋਂ ਵੀ ਤੇ ਸਾਡੀ ਪੂਰੀ ਟੀਮ ਵੱਲੋਂ ਵੀ ਇੱਕ ਹੱਥ ਜੋੜ ਕੇ ਰਿਕੁਐਸਟ ਇਹੀ ਆ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਉਸ ਤੋਂ ਬਾਅਦ ਚ ਅ, ਇਸ ਕੈਂਪ ਦੇ ਵਿੱਚ ਆ ਕੇ ਵੱਧ ਤੋਂ ਵੱਧ ਯੂਨਿਟ ਖੂਨਦਾਨ ਜ਼ਰੂਰ ਕਰਨ। ਸੋ ਸਾਡੀ ਜਗਰਾਓਂ ਸ਼ਹਿਰ ਤੇ ਆਸ-ਪਾਸ ਦੇ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਬੇਨਤੀ ਆ, ਤੋਂ ਸਾਡੇ ਵੀਰ ਇੰਦਰ ਢੋਲਣ ਵੱਲੋਂ ਇੱਕ ਖਾਸ ਰਿਕੁਐਸਟ ਵੀ ਆ। ਲਓ ਵੀਰ ਜੀ, ਅਹ ਹਰੇਕ ਸਾਲ ਦੀ ਤਰ੍ਹਾਂ ਲੋਕੀ ਕਹਿੰਦਾ ਮਤਲਬ ਅਹ ਜਨਮ ਦਿਨ ਮਨਾਉਂਦੇ ਆ ਨਾ, ਧੀਆਂ ਦੀ ਲੋਹੜੀ ਕੋਈ ਕੋਈ ਬਾਲਦਾ ਵਾ, ਤੇ ਹੁਣ ਇਹ ਸੁਭਾਗ ਸਮਾਂ ਤੁਹਾਨੂੰ ਮਿਲਿਆ ਵਾ ਜਗਰਾਓਂ ਸ਼ਹਿਰ ਤੇ ਆਪਣੇ ਜਿਹੜੇ ਵੀਰ ਫੇਸਬੁੱਕ ਪਰਿਵਾਰ ਨਾਲ ਜੁੜੇ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ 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 ਬਿਲਕੁਲ ਵੀਰੇ, ਜਿਵੇਂ ਪਹਿਲਾਂ ਵੀ ਆਪਾਂ ਜਨਮ ਜਨਮ ਦਿਨ ਮਨਾਉਂਦੇ ਆਪਣੇ ਬੇਟੇ ਦਾ, ਹਰ ਸਾਲ ਹੀ ਮਨਾਉਂਦੇ ਆ ਤੇ ਹਰ ਸਾਲ ਹੀ ਇੱਕ ਬਹੁਤ ਵੱਡੇ ਪੱਧਰ ਦਾ ਤੁਹਾਡੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਕੈਂਪ ਲਾਉਂਦੇ ਆ।
ਜੀ ਜੀ। ਜੀ।
ਐਤਕੀ ਆਪਣਾ ਕੈਂਪ ਥੋੜਾ ਜਿਹਾ ਲੇਟ ਆ, ਅੱਗੇ ਆਪਣਾ ਕੈਂਪ ਗਰਮੀ 'ਚ ਹੁੰਦਾ, ਐਤਕੀ ਤਿੰਨ ਚਾਰ ਮਹੀਨੇ ਲੇਟ ਆ।
ਜੀ। ਜੀ
ਉਹਦਾ ਕਾਰਨ ਇਹ ਸੀਗਾ ਵੀ ਆਪਣੇ ਪ੍ਰਮਾਤਮਾ ਨੇ ਮਿਹਰ ਕੀਤੀ ਤੇ ਪ੍ਰਮਾਤਮਾ ਦੀ ਮਿਹਰ ਨਾਲ ਸਾਨੂੰ ਇੱਕ ਛੋਟੀ ਜਿਹੀ ਪਿਆਰੀ ਧੀ ਦੀ ਦਾਤ ਬਖਸ਼ੀ ਆ।
ਜੀ।
ਸੋ ਆਪਾਂ ਖੂਨਦਾਨ ਕੈਂਪਾਂ ਦੇ ਨਾਲ ਨਾਲ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਵੀ ਜਿਹੜਾ ਵੀ ਆਪਣਾ ਕੋਈ ਖੁਸ਼ੀ ਦਾ ਪ੍ਰੋਗਰਾਮ ਆ, ਕੋਈ ਗਮੀ ਦਾ, ਜਿਹੜਾ ਵੀ ਹੈਗਾ ਪ੍ਰੋਗਰਾਮ, ਉਹਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਸੇਵਾ ਐਡ ਕਰੋ ਜਿਹਦੇ ਨਾਲ ਮਤਲਬ ਸਮੁੱਚੀ ਲੁਕਾਈ ਦਾ ਹੀ ਤਾਂ ਹਨਾ ਕੋਈ ਨਾ ਕੋਈ ਭਲਾ ਹੋਵੇ।
ਭਲਾ ਹੋਵੇ, ਭਲਾ ਹੋਵੇ।
ਤੇ ਜਿਹੜੀ ਅੱਜ ਅਸੀਂ ਆਪਦੀ ਖੁਸ਼ੀ ਸਾਂਝੀ ਕਰਨੀ ਆ, ਬੱਚੀ ਦੀ ਲੋਹੜੀ ਮਨਾਉਣੀ ਆ, ਤੇ ਉਹ ਲੋਹੜੀ ਆਪਾਂ ਇੱਕ ਖੂਨਦਾਨ ਕੈਂਪ ਲਾ ਕੇ ਜਾਣੀ ਕਿ ਉਹਨੂੰ ਹੋਰ ਵੀ ਉਹਦੇ 'ਚ ਰੌਣਕਾਂ ਲਾਉਣੀਆਂ।
ਜੀ ਜੀ ਜੀ
ਮੇਰੀ ਨਹੀਂ ਸੋਚ ਹੈਗੀ ਵੀ ਆਪਾਂ ਦਾਤਾਂ ਜਿਹੜੀਆਂ ਆਪਾਂ ਉਹ ਗੁਰੂ ਘਰਾਂ 'ਚੋਂ ਜਾ ਕੇ ਮੰਗਦੇ ਆ, ਅਰਦਾਸਾਂ ਕਰ ਕਰ ਨੱਕ ਰਗੜ ਕੇ ਦਾਤਾਂ ਗੁਰੂ ਘਰ 'ਚੋਂ ਮੰਗਦੇ ਆ, ਤੇ ਉਦੋਂ ਬਾਅਦ ਉਹ ਜਿਹੜਾ ਆਪਾਂ ਇਹਨਾਂ ਦੇ ਮਤਲਬ ਕਰਨੇ ਹੁੰਦੇ ਆ ਸੈਲੀਬ੍ਰੇਸ਼ਨ, ਸੈਲੀਬ੍ਰੇਟ ਕਰਨੇ ਹੁੰਦੇ, ਉਹ ਜਾ ਕੇ ਆਪਾਂ ਕਰਦੇ ਆ ਪੱਬਾਂ ਕਲੱਬਾਂ 'ਚ ਹਨਾ।
ਜੀ। ਤੇ ਉਹ ਯਾਰਾਂ ਦੋਸਤਾਂ ਦੀ ਗੱਲ ਜੀ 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 ਜੀ।
ਤੇ ਆਪਾਂ ਹਮੇਸ਼ਾ ਸ਼ੁਰੂ ਬਿਲਕੁਲ ਬਿਲਕੁਲ ਜੀ ਬਿਲਕੁਲ, ਗੁਰੂ ਘਰ 'ਚ ਉਹੀ ਗੁਰੂ ਘਰ ਦੇ ਸਥਾਨ ਗੁਰਦੁਆਰਾ ਨਾਨਕਸਰ ਤਪ ਸਥਾਨ ਸੰਤ ਬਾਬਾ ਫਤਿਹ ਸਿੰਘ ਜੀ, ਪਹਿਲਾਂ ਉੱਥੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਾਂਗੇ ਆਪਾਂ, ਤੇ ਉਸ ਤੋਂ ਬਾਅਦ ਆਪਣਾ ਜਿਹੜਾ ਸਾਰੇ ਦਿਨ ਦਾ ਲਗਾਤਾਰ ਹੀ ਆਪਣਾ ਬਲੱਡ ਡੋਨੇਸ਼ਨ ਕੈਂਪ ਲੱਗੂਗਾ।
ਆਸ਼ੀਰਵਾਦ ਹਮੇਸ਼ਾ ਗੁਰੂ ਘਰ ਤੇ ਹੀ ਲਿਆ ਜਾਣਾ ਚਾਹੀਦਾ, ਸਿੱਧੀ ਗੱਲ। ਬੁਲਾ
ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਸਾਰਿਆਂ ਨੇ ਮਤਲਬ ਖੁਸ਼ੀ ਦੇ ਟਾਈਮ 'ਚ ਸਾਡੀ ਸਾਰੀ ਟੀਮ ਵੱਲੋਂ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਗਿਣਤੀ 'ਚ ਹਾਜ਼ਰੀ ਭਰਨੀ ਆ।
ਜੀ,
ਜਿਹੜੇ ਵੀ ਸੁਣਦੇ ਆ ਤੁਸੀਂ ਤਾਂ ਆਉਣਾ, ਤੁਸੀਂ ਆਪਦੇ ਨਾਲ ਵੀ ਇੱਕ ਦੋ ਜਾਣਿਆਂ ਨੂੰ ਲੈ ਕੇ ਆਉਣਾ, ਤਾਂ ਕਿ ਸਮਾਜ ਨੂੰ ਨਵੀਆਂ ਦੋ ਸੇਧਾਂ ਮਿਲਣ।
ਜ਼ਰੂਰ ਜ਼ਰੂਰ।
ਇੱਕ ਤਾਂ ਜਿਹੜੇ ਆਪਾਂ ਧੀਆਂ ਪੁੱਤਾਂ ਦੇ ਥੋੜੇ ਜਿਹੇ ਹਨਾ, ਵੈਸੇ ਤਾਂ ਬਹੁਤ ਹੁਣ ਦੁਨੀਆ ਜਾਗਰੂਕ ਹੋਈ ਹੋਈ ਆ, ਨਹੀਂ ਦੇਖਣ ਨੂੰ ਮਿਲਦਾ ਆਪਾਂ ਨੂੰ, ਪਰ ਕਈ ਜਗ੍ਹਾ ਹਜੇ ਵੀ ਆਪਾਂ ਨੂੰ ਦੇਖਣ ਨੂੰ ਮਿਲਦਾ ਕਿਤੇ ਨਾ ਕਿਤੇ ਨਾ ਕਿਤੇ।
ਜੀ ਜੀ ਜੀ। ਫਰਕ ਮਹਿਸੂਸ ਨਹੀਂ ਹੁੰਦਾ, ਪਰ ਕਿਤੇ ਨਾ ਕਿਤੇ ਦਿਲ ਦੇ ਵਿੱਚ ਇਹੋ ਜਿਹੀ ਹੁੰਦੀ ਆ ਵੀ ਸਾਡੇ ਘਰੇ ਬੇਟਾ ਹੋਣਾ ਚਾਹੀਦਾ ਸੀ ਨਾ, ਚਾਹੇ ਗੁੜੀਆ ਆ ਜਾਵੇ, ਆਪਾਂ ਕਹਿੰਦੇ ਖੁਸ਼ੀ ਮਨਾਉਂਦੇ ਆ, ਤੇ ਪਰ ਫਿਰ ਵੀ ਕਿਤੇ ਨਾ ਕਿਤੇ ਉਹ ਟੀਸ ਹੁੰਦੀ ਆ ਵੀ ਹਾਂ ਕਿ ਇੱਕ ਬੇਟਾ ਵੀ ਹੋਣਾ ਚਾਹੀਦਾ ਵਾ।
ਬਿਲਕੁਲ ਬਿਲਕੁਲ ਸੋਹੀ ਸਾਹਿਬ। ਹੂੰ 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 ਹਾਂਜੀ ਹਾਂਜੀ, ਕਿਤੇ ਨਾ ਕਿਤੇ ਮਤਲਬ ਇਹ ਹੁੰਦੀ ਆ।
ਜੀ।
ਤੇ ਆਪਾਂ ਇਹ ਕਹਿੰਦੇ ਆ ਵੀ ਜਿਹੜਾ ਵੀ ਪ੍ਰਮਾਤਮਾ ਨੇ ਜੀ ਭੇਜਿਆ ਉਹ ਆਪਣੀ ਕਿਸਮਤ ਆ।
ਤੰਦਰੁਸਤੀ ਹੋਵੇ ਤੇ ਸੁੱਖ ਸ਼ਾਂਤੀ ਨਾਲ ਆਵੇ ਤੇ ਤੰਦਰੁਸਤ ਰਵੇ, ਮੇਨ ਚੀਜ਼ ਤਾਂ ਸਭ ਤੋਂ ਵੱਡੀ ਗੱਲ ਤਾਂ ਇਹ ਹੈ।
ਬਿਲਕੁਲ ਬਿਲਕੁਲ। ਬਾਕੀ ਬਾਕੀ ਛੋਟੀ ਜਿਹੀ ਮੇਰੀ ਸੋਚ ਇਹ ਹੈ ਨਾ, ਆਪਾਂ ਕਹਿੰਦੇ ਵੀ ਧੀਆਂ ਦੀ ਲੋਹੜੀ ਜਾਂ ਧੀਆਂ ਲਈ ਕੋਈ ਵੀ ਕਾਰਜ ਕਰਦੇ ਆ, ਆਪਾਂ ਸੇਵਾ ਕਰਦੇ ਆ, ਕੋਈ ਵੀ ਸੇਵਾ, ਆਪਣੇ ਮਾਪਿਓ ਦੀ ਸੇਵਾ ਉਹ ਆਪਾਂ ਸਾਰੀ ਜ਼ਿੰਦਗੀ ਕਰਨੀ ਆ, ਸਮਾਜ ਦੀ ਜ- ਸੇਵਾ ਉਹ ਵੀ ਸਾਰੀ ਜ਼ਿੰਦਗੀ ਕਰਨੀ ਆ।
ਜੀ
ਮੰਨ ਲਓ ਅੱਜ ਮੇਰੇ ਮਤਲਬ ਧੀ ਦੀ ਦਾਤ ਮਿਲੀ ਆ, ਉਹਦੀ ਸੇਵਾ ਸਿਰਫ ਆਪਾਂ ਨੂੰ ਬਾਈ, ਤੇਈ, ਚੌਵੀ, ਪੱਚੀ ਸਾਲ ਆ, ਉਸ ਤੋਂ ਬਾਅਦ ਉਹਨੂੰ ਆਪਾਂ ਚਲੋ ਵਿਆਹ ਕੇ ਦੂਜੇ ਘਰ ਭੇਜ ਦੇਣਾ।
ਜੀ ਜੀ। ਹਾਂ ਜੀ
ਤੇ ਇਹ ਦੇਖੋ ਬਹੁਤ ਛੋਟਾ ਜਿਹਾ ਸਮਾਂ ਹੈ ਸੇਵਾ ਕਰਨ ਦਾ ਆਪਣਾ।
ਜੀ
ਤੇ ਬਾਕੀ ਵੀ ਜਿਹੜੇ ਚਲੋ ਕੈਂਪ ਲੱਗਣਾ ਉਹਦੇ ਵਿੱਚ ਤੁਸੀਂ ਆਉਣਾ ਉਹ ਅਲੱਗ ਗੱਲ ਆ, ਸਾਰੇ ਆਏ ਹੋ ਹਨਾ। ਬਾਕੀ ਮਤਲਬ ਇਹ ਤੁਹਾਡੀ ਵੀਡੀਓ ਵੀਡੀਓ ਰਾਹੀਂ ਸੇਧ ਵੀ ਦਿੰਦਾ ਵੀ ਜਿਹੜਾ ਪ੍ਰਮਾਤਮਾ ਨੇ ਆਪਾਂ ਨੂੰ ਧੀ ਦੀ ਸੇਵਾ ਲਈ ਥੋੜਾ ਜਿਹਾ ਟਾਈਮ ਦਿੱਤਾ, ਚੌਵੀ ਪੱਚੀ ਸਾਲ ਦਾ ਕੋਈ ਟਾਈਮ ਵੀਰੇ ਪਤਾ ਨਹੀਂ ਲੱਗਦਾ, ਉਵੇਂ ਲੰਘ ਜਾਂਦਾ।
ਜੀ ਜੀ
ਵੀ ਉਹਨੂੰ ਨਾ ਪੂਰਾ ਵਧੀਆ ਹਰ ਇੱਕ ਚੀਜ਼ ਦਾ ਉਹਨੂੰ ਵਧੀਆ ਮੌਕਾ ਦਿਓ, ਉਹਨੂੰ ਜ਼ਿੰਦਗੀ ਜਿਉਣ ਦਾ ਮੌਕਾ ਦਿਓ, ਵੀ ਤੁਹਾਨੂੰ ਦੇਖ ਕੇ ਹੋਰ ਵੀ ਲੋਕਾਂ ਨੂੰ ਪਤਾ ਲੱਗੇ ਵੀ ਧੀਆਂ ਪੁੱਤ ਬਰਾਬਰ ਆ।
ਜੀ
ਤੇ ਅੱਜ ਅਸੀਂ ਆਪਦੇ ਵੱਲੋਂ ਪਹਿਲ ਕਰਨ ਲੱਗੇ ਆ, ਤੇ ਉਮੀਦ ਆ ਵੀ ਸਾਰੇ ਅੱਗੇ ਤੋਂ ਜਿਹੜੇ ਮਤਲਬ ਅਗਲੇ ਸਾਲ ਜਿਹੜੀ ਲੋਹੜੀ ਆਊਗੀ, ਜਿੰਨੀਆਂ ਆਪਾਂ ਮੁੰਡਿਆਂ ਦੀਆਂ ਲੋਹੜੀਆਂ ਮਨਾਉਂਦੇ ਆ ਉਸ ਤੋਂ ਵੱਧ ਲੋਕ ਧੀਆਂ ਦੀਆਂ ਲੋਹੜੀਆਂ ਮਨਾਉਣਗੇ।
ਜੀ।
ਤੇ ਬਾਕੀ ਤੁਸੀਂ ਉੱਥੇ ਪਹੁੰਚਿਓ ਵੀਰੇ, ਦੇਖਿਓ ਹਨਾ।
ਸੋ ਦੋ ਜੀ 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 ਜੀ। ਸੋ ਦੋਨਾਂ ਜਿਹੜੇ ਵਿਚਾਰਧਾਰਾ ਵਾ ਬਹੁਤ ਵਧੀਆ ਵੀਰ ਦੀ, ਸੋ ਫਰਕ ਮਿਟਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਨਾਲ ਸਾਡੇ ਵੀਰ ਸਰਾਭਾ ਸਾਹਿਬ ਜੁੜੇ ਆ, ਬਹੁਤ ਲੰਬੇ ਸਮੇਂ ਤੋਂ ਇਹ ਵੀ ਸੇਵਾ ਕਰਦੇ ਆ। ਸੋ ਪਾਉਜ਼ ਕਰ ਲਾ, ਪਾਉਜ਼ ਕਰ ਲਾ, ਕਿਹੜੀ ਬੈਟਰੀ ਲੋ ਹੋਗੀ?
ਕੋਈ ਗੱਲ
ਕੋਈ ਗੱਲ ਨੀ, ਚੱਲੀ ਜਾਣ ਦੇ, ਬੰਦ ਨਹੀਂ ਕਰੀ ਜਾਂਦਾ, ਜਦੋਂ ਬੰਦ ਹੋ ਗਿਆ ਆਪਦੇ ਆਪ ਹੀ ਕਰਦੀ।
ਸੋ ਨਾਲ ਸਾਡੇ ਵੀਰ ਸਰਾਭਾ ਸਾਹਿਬ ਜੁੜੇ ਆ, ਜਿਹੜੇ ਲੰਬੇ ਸਮੇਂ ਤੋਂ ਇਸੇ ਟੀਮ ਦੇ ਨਾਲ ਰਲ ਕੇ ਲੱਖਾਂ ਹੀ ਯੂਨਿਟ ਖੂਨਦਾਨ ਕਰ ਚੁੱਕੇ ਆ। ਸੋ ਕਰਾਉਂਦੇ ਵੀ ਆ, ਕਰਦੇ ਵੀ ਆ ਨਾਲ। ਸੋ ਵੀਰ ਜੀ, ਇਹ ਜਿਹੜੀ ਆਪਣੀ ਭਤੀਜੀ ਆ, ਉਹਦੇ ਇੱਕ ਲੋਹੜੀ ਫੰਕਸ਼ਨ ਆ ਰਿਹਾ, ਬਹੁਤ ਅੱਛਾ ਸੁਨੇਹਾ ਵੀ ਜਾਊਗਾ, ਤੇ ਉਸ ਤੋਂ ਬਾਅਦ ਚ ਤੁਸੀਂ ਆਪਣੀ ਜਿਹੜੀ ਸੰਗਤ ਆਪਣੇ ਨਾਲ ਜੁੜੀ ਹੋਈ ਆ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਵਾਸਤੇ?
ਵੀਰੇ, ਸਾਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਆ ਕਿ ਅਸੀਂ ਇੰਦਰ ਢੋਲਣ ਨਾਲ ਜੁੜੇ ਆ। ਵੀਰ ਦੀ ਸਾਡੇ ਦੀ ਸੋਚ ਬਹੁਤ ਵਧੀਆ ਵਾ। ਇਹਨੂੰ ਸੋਚ ਇਹਦੀ ਇਹ ਆ ਵੀ ਮੁੰਡਾ ਕੁੜੀ ਇੱਕ ਬਰਾਬਰ ਰਹਿਣ, ਠੀਕ ਹੈ। ਅਸੀਂ ਜਦੋਂ ਵੀ ਇਹ ਕੋਈ ਕਾਰਜ ਕਰਦਾ ਵਾ ਸਾਡੇ ਨਾਲ, ਚਲੋ ਮੇਰੇ ਨਾਲ ਸਲਾਹ ਕਰਦਾ ਵਾ, ਆਪਾਂ ਇਹਨੂੰ ਇਹੀ ਕਹਿੰਦੇ ਆ, ਵੀਰੇ ਬਹੁਤ ਵਧੀਆ ਵਾ, ਤੁਸੀਂ ਜੋ ਜੋ ਕਰਨਾ ਕਰੋ, ਅਸੀਂ ਤੁਹਾਡੇ ਨਾਲ ਆ।
ਜੀ।
ਤੇ ਆਪਾਂ ਤਾਂ ਇਹੀ ਕਹਿੰਦੇ ਆ ਵੀ ਜੋ ਵੀ
ਮੇਨ ਜੀ ਹਰ ਚੀਜ਼ ਦਾ ਨਾਲ ਸਾਥ ਪੂਰਾ ਨਿਭਾਉਂਦੇ ਹੋ।
ਹਰੇਕ ਭੈਣ ਭਰਾ ਨਾਲ ਆਪਦਾ ਸਾਥ ਨਿਭਾਓ, ਠੀਕ ਹੈ, ਤੇ ਹਰੇਕ ਕਾਰਜ ਦੇ ਵਿੱਚ ਖੜੋ ਉਹਨਾਂ ਦੇ।
ਜੀ। ਸੋ ਨਾਲ ਸਾਡੇ ਵੀਰ ਮੱਕੜ ਸਾਹਿਬ, ਸੋਨੀ ਮੱਕੜ ਸਾਹਿਬ, ਕਿੱਦਾਂ ਜੀ? ਸੋ ਇੱਕ ਸ਼ਬਦ ਜਿਹੜੇ ਇਹ ਬਹੁਤ ਵੱਡਾ ਫੰਕਸ਼ਨ ਆਪਣਾ, ਕਿਉਂਕਿ ਹਰ ਇੱਕ ਸਾਲ ਦੀ ਤਰ੍ਹਾਂ ਬਹੁਤ ਜ਼ਿਆਦਾ ਹੈਵੀ ਪੱਧਰ ਤੇ ਆਪਾਂ ਮਨਾਉਂਦੇ ਆ, ਵੱਡੇ ਪੱਧਰ ਤੇ ਮਨਾਉਂਦੇ ਆ। ਸੋ ਵੀਰ ਦਾ ਤੁਸੀਂ ਸਾਥ ਹਮੇਸ਼ਾ ਹੀ ਦਿੰਦੇ ਆਉਂਦੇ ਹੋ, ਤੇ ਆਪਣੀ ਸੰਗਤ ਵਾਸਤੇ ਕੀ ਸੁਨੇਹਾ ਹੋਊਗਾ?
ਹਾਂਜੀ ਹਾਂਜੀ। ਵੱਧ ਤੋਂ ਵੱਧ ਲੋਕ ਪਹੁੰਚੋ, ਵੱਧ ਤੋਂ ਵੱਧ ਡੋਨਰ ਪਹੁੰਚਣ।
ਸੋ ਵੱਧ ਤੋਂ ਵੱਧ ਡੋਨਰ ਜਿਹੜੇ ਸਾਡੇ ਵੀਰ ਨਾਲ ਜੁੜੇ ਹੋਏ ਆ ਨੌਜਵਾਨ, ਉਹਨਾਂ ਨੂੰ ਪਹੁੰਚਣ ਦਾ ਸੁਨੇਹਾ ਦਿੱਤਾ। ਸੋ ਨਾਲ ਵੀਰ ਪਿੰਦਰ ਢੋਲਾ, ਪਿੰਦਰ ਮਲਕ ਜੀ। ਸੋ ਪਿੰਦਰ ਜੀ, ਬਹੁਤ ਲੰਮੇ ਸਮੇਂ ਤੋਂ ਹੁਣ ਟੀਮ ਦੇ ਨਾਲ ਤੁਸੀਂ ਵੀ ਐਕਸਪੀਰੀਅੰਸ ਹੋ ਗਿਆ ਤੁਹਾਨੂੰ ਵੀ, ਤੇ ਜਿਹੜੇ ਆਪਣੇ ਫੇਸਬੁੱਕ ਪਰਿਵਾਰ ਨਾਲ ਜੁੜੇ ਆ, ਜਿਹੜੇ ਨੌਜਵਾਨ ਖਾਸ ਤੌਰ ਤੇ, ਕਿਉਂਕਿ ਇਹ ਜਿਹੜੀ ਨੌਜਵਾਨੀ ਹੁੰਦੀ ਆ, ਬਹੁਤ ਜਜ਼ਬਾ ਹੁੰਦਾ ਇਹਨਾਂ 'ਚ ਕੰਮ ਕਰਨ ਦਾ, ਉਹਨਾਂ ਵਾਸਤੇ ਕੀ ਸੁਨੇਹਾ ਦੇਣਾ ਚਾਹੁੰਦੇ?
ਹਾਂਜੀ। ਉਹਨਾਂ ਨੂੰ ਜੀ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਵਾ, ਜਿਹੜਾ ਖੂਨਦਾਨ ਵੀ ਵੱਧ ਤੋਂ ਵੱਧ ਕਰੋ, ਜੋ ਲੋੜਵੰਦਾਂ ਦੀ ਆਪਾਂ ਮਦਦ ਕਰ ਸਕਦੇ ਆ। ਜਿਹੜੇ ਨੌਜਵਾਨ ਵੀਰ ਆ ਨਾ, ਉਹ ਸਾਲ 'ਚ ਤਿੰਨ ਵਾਰੀ ਉਹ ਬਲੱਡ ਦਾਨ ਕਰ ਸਕਦੇ ਆ।
ਕਰ ਸਕਦੇ
ਹਾਂ, ਕਿਉਂਕਿ
ਆਰਥਿਕ ਪੱਖੋਂ ਸਹੀ ਆ, ਕੋਈ ਨਹੀਂ ਹੈਗਾ, ਅਗਲਾ ਸੋਚਦਾ ਵੀ ਜੇ ਅਸੀਂ ਇਹੋ ਜਿਹੇ ਹੁੰਦੇ ਤਾਂ ਸ਼ਾਇਦ ਅਸੀਂ ਵੀ ਸੇਵਾ ਕਰਦੇ।
ਜੀ।
ਪਰ ਜਿਹੜਾ ਆਪਣੀ ਮਤਲਬ ਅਸੀਂ ਸੇਵਾ ਸ਼ੁਰੂ ਕੀਤੀ, ਸੇਵਾ ਇਹੋ ਜਿਹੀ ਆ, ਇਹਦੇ ਵਿੱਚ ਕੋਈ ਅਮੀਰ ਆ, ਕੋਈ ਗਰੀਬ ਆ, ਕੋਈ ਲੋੜਵੰਦ ਆ, ਕੁਝ ਵੀ ਆ, ਹਰ ਇੱਕ ਬਰਾਬਰ ਕਰ ਸਕਦਾ ਸੇਵਾ। ਇਹ ਪ੍ਰਮਾਤਮਾ ਨੇ ਜਿਹੜੀ ਇੱਕ ਆਪਾਂ ਨੂੰ ਦਾਤ ਦਿੱਤੀ ਆ, ਆਪਣੇ ਅੰਦਰ ਹੀ ਆ ਖੂਨ ਉਹ, ਤੇ ਆਪਦੇ ਖੂਨ ਨੂੰ ਕਿਸੇ ਦੀਆਂ ਰਗਾਂ 'ਚ ਵਹਿਣ ਦਾ ਮੌਕਾ ਦਿਓ।
ਜੀ।
ਇਹ ਸੇਵਾ ਮਤ ਸਮਾਂ ਬਣਾਉਂਦੇ ਹੁੰਦੇ ਆ ਅਸੀਂ, ਸਮੇਂ ਤਾਂ ਸਾਡੇ ਹਰ ਮਹੀਨੇ ਬਣਦੇ ਆ, ਹਰ ਮਹੀਨੇ ਹਰ ਦਿਨ ਕਿਤੇ ਨਾ ਕਿਤੇ ਕੈਂਪ ਲੱਗਦੇ ਆ। ਪਰ ਜਿਹੜਾ ਅਸੀਂ ਇੱਕ ਢੋਲਣ ਕੈਂਪ ਲਾਉਂਦੇ ਨੇ, ਇਹ ਹੁੰਦਾ ਵੀ ਸਾਰੀਆਂ ਸੰਸਥਾਵਾਂ, ਜਿੰਨੀਆਂ ਵੀ ਸੰਸਥਾਵਾਂ ਸੇਵਾ ਕਰ ਰਹੀਆਂ, ਉਹ ਸਾਰਿਆਂ ਨੂੰ ਅਸੀਂ ਇੱਕ ਪਲੇਟਫਾਰਮ ਤੇ ਇਕੱਠਾ ਕਰ ਲੈਂਦੇ ਆ। ਉੱਥੋਂ ਫਿਰ ਸਾਡੇ ਸਾਲ ਦੀ ਸ਼ੁਰੂਆਤ ਹੁੰਦੀ ਵੀ ਅੱਗੇ ਵਾਲੀਆਂ ਸੇਵਾਵਾਂ ਕਿਵੇਂ ਚੱਲਦੀਆਂ।
ਸੋ ਦੋਸਤੋ, ਵੱਡੀ ਗੱਲ ਇਹ ਆ ਵੀ ਜਿੰਨੀਆਂ ਵੀ ਸ਼ਹਿਰ ਦੇ ਵਿੱਚ ਸਮਾਜ ਸੇਵੀ ਸੰਸਥਾ ਵਾ, ਹਰ ਇੱਕ ਸੰਸਥਾ ਜੁੜਦੀ ਆ, ਹਰ ਇੱਕ ਸੰਸਥਾ ਪੂਰਾ ਉਹਦਾ ਸਹਿਯੋਗ ਦਿੰਦੀ ਆ ਜਿਹੜਾ ਇਸ ਕੈਂਪ ਲੱਗਦਾ ਢੋਲਣ ਦੇ ਵਿੱਚ। ਸੋ ਸਾਡੀਆਂ ਜਿੰਨੀਆਂ ਵੀ ਸਮਾਜ ਸੇਵੀ ਸੰਸਥਾ, ਉਹਨਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਆਪਣੇ ਨਾਲ ਨੌਜਵਾਨੀ ਲੈ ਕੇ ਆਓ ਤੇ ਇਸ ਜਿਹੜਾ ਹੈਗਾ ਧੀਆਂ ਦੀ ਲੋਹੜੀ ਇੱਕ ਜਿਹੜਾ ਮਨਾ ਰਹੇ ਆ, ਵੱਡਾ ਫੰਕਸ਼ਨ ਆ, ਤੇ ਇੱਥੇ ਵੱਧ ਤੋਂ ਵੱਧ ਖੂਨਦਾਨ ਕਰੋ। ਧੰਨਵਾਦ।